ਜਦ ਹੀ ਉਹ ਡਾਂਗੋ ਦੇ ਵਿੱਚ ਆਏ ਤੇ ਲੋਕੀ ਦਰਾਂ 'ਚ ਖੇਡਾਂ ਗੇਟਾਂ ਕਿਵੇਂ ਸਵਾਗਤ ਕਰਦਾ ਕਿਸੇ ਦਾ ਹੀ ਐਂ ਕੀਤਾ ਸਵਾਗਤ ਉਹਦਾ, ਇੰਨਾ ਕੁ ਖੁਸ਼ ਹੋਏ ਉਹ ਆਪਦੇ ਆਪ ਨੂੰ ਮਹਿਸੂਸ ਕੀਤਾ ਨੇ ਵੀ ਆਪਦੀ ਮੈਂ ਜਨਮੀ ਭੂਮੀ ਤੇ ਆ ਗਿਆ, ਕਿਉਂਕਿ ਉਹਨਾਂ ਨੂੰ ਇੰਨਾ ਕੁ ਚਾਅ ਸੀ, ਪਰ ਲੇਟ ਬਹੁਤ ਸੀ। ਉਹ ਆਪ ਕਹਿ ਰਹੇ ਸੀ ਵੀ ਮੈਨੂੰ ਪਿੰਡ ਵਾਲੇ ਗਲੇ ਲਗਾਉਣਗੇ ਜਾਂ ਨਹੀਂ ਲਗਾਉਣਗੇ। ਜਦ ਅਸੀਂ ਪਿੰਡ ਬੁਲਾਇਆ ਇੱਥੇ ਸੋ ਇਕੱਠ ਇੰਨਾ ਕੁ ਜ਼ਿਆਦਾ ਇਕੱਠ ਹੋ ਗਿਆ ਸੀ, ਸਾਡੇ ਤੋਂ ਕੰਟਰੋਲ ਨਹੀਂ ਹੋਇਆ।
ਮਾਤਾ ਜੀ, ਅੱਜ ਜਿਵੇਂ ਕਿ ਤੁਹਾਡਾ ਭਤੀਜਾ ਧਰਮਿੰਦਰ ਇਸ ਦੁਨੀਆ 'ਚ ਨਹੀਂ ਰਿਹਾ,
ਬਹੁਤ ਜ਼ਿਆਦਾ। ਬੋਲਿਆ ਨਹੀਂ ਜਾਂਦਾ।
ਬੋਲਿਆ ਨਹੀਂ ਜਾਂਦਾ
ਹਾਂ।
ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮਾਤਾ ਜੀ ਬੋਲਣ ਤੋਂ ਅਸਮਰੱਥ ਦਿਖਾਈ ਦੇ ਰਹੇ ਨੇ ਕਿਉਂਕਿ ਉਹਨਾਂ ਦਾ ਹਿਰਦਾ ਭਰਿਆ ਹੋਇਆ ਹੈ। ਧਰਮਿੰਦਰ ਜੀ ਜਿਹੜੇ ਸੀ ਉਹ ਤੁਹਾਡੇ ਪਰਿਵਾਰ ਚੋਂ ਹੀ ਸੀ?
ਹਾਂਜੀ ਹਾਂਜੀ, ਸਾਡੇ ਦੋ ਘਰ ਸਾਡੇ, ਮੇਰਾ ਭਾਈ ਆ ਲੱਗਦਾ ਸੀ।
ਕੀ ਲੱਗਦੇ ਸੀ ਤੁਹਾਡੇ ਜੀ? ਤੁਹਾਡੇ ਭਾਈ ਲੱਗਦੇ ਸੀ।
ਹਾਂ,
ਵੀ ਉਹ ਇੱਥੇ 2013 ਚ ਇੱਥੇ ਆਏ ਸੀ, ਹਨਾ ਜੀ?
ਬਹੁਤ ਖੁਸ਼ ਸੀ, ਜੱਫੀ ਪਾ ਕੇ ਜੱਫੀ ਪਾ ਕੇ ਮਿਲਿਆ ਸੀ।
ਤੁਸੀਂ ਇੱਥੇ ਮੌਜੂਦ ਸੀ ਉਦੋਂ? ਪਿੰਡ ਡਾਂਗੋਂ ਦੇ ਸਰਪੰਚ, ਸਾਬਕਾ ਸਰਪੰਚ, ਜਿਨ੍ਹਾਂ ਦੇ ਸਰਪੰਚੀ ਸਮੇਂ ਧਰਮਿੰਦਰ ਜੀ ਇਸ ਪਿੰਡ ਵਿੱਚ ਆਏ ਸਨ। ਸਰਦਾਰ ਅੰਮ੍ਰਿਤਪਾਲ ਸਿੰਘ ਉਸ ਸਮੇਂ ਦੇ ਸਰਪੰਚ ਸਨ, ਉਹਨਾਂ ਦੇ ਕਾਰਜਕਾਲ ਵਿੱਚ ਧਰਮਿੰਦਰ ਜੀ ਇੱਥੇ ਆਏ। ਅਸੀਂ ਉਹਨਾਂ ਤੋਂ ਪੁੱਛਦੇ ਹਾਂ ਵੀ ਉਹ ਕਿਹੋ ਜਿਹੇ ਪਲ ਸਨ।
ਧਰਮਿੰਦਰ ਦੀ ਖਬਰ ਸੁਣ ਕੇ ਬਹੁਤ ਹੀ ਮਨ ਭਰਿਆ, ਸਾਰੇ ਨਗਰ ਨਿਵਾਸੀ ਸਾਰੇ ਸੋਗ ਦੇ ਵਿੱਚ ਨੇ ਕਿ ਐਡੇ bollywood ਡਾਂਗੋ ਦਾ ਨਾਮ ਚਮਕਾਉਣ ਵਾਲੇ, ਐਡੇ ਸਿਤਾਰਾ ਬਣਨ ਵਾਲੇ ਡਾਂਗਾ ਦਾ ਨਾਮ ਸਾਨੂੰ ਸਾਰੇ ਇੰਡੀਆ 'ਚ ਮਸ਼ਹੂਰ ਕਰਤਾ, ਪਰ ਅੱਜ ਉਹ ਵਿਚਾਰੇ ਚਲੇ ਗਏ ਨੇ ਦੁਨੀਆ ਤੋਂ। ਸਾਨੂੰ ਪਿੰਡ ਨੂੰ ਬਹੁਤ ਦੁੱਖ ਆ, ਪਿੰਡ ਵਿੱਚ ਸਾਰੇ ਸੋਗ ਦੀ ਲਹਿਰ ਆ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਆਪਦੇ ਚਰਨ ਨਿਵਾਸ ਬਖਸ਼ੀ, ਪਿੱਛੇ ਪਰਿਵਾਰ ਨੂੰ ਭਾਣਾ ਮਲਾਲ ਬਖਸ਼ੀ।
ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਧਰਮਿੰਦਰ ਜੀ ਦਾ ਨਾਂ ਸਾਹਨਿਆਂ ਨਾਲ ਜੋੜਿਆ ਜਾਂਦਾ, nasrali ਨਾਲ ਜੋੜਿਆ ਜਾਂਦਾ ਹੈ, ਪਰ ਅਸਲ ਵਿੱਚ ਜਿਵੇਂ ਕਿ ਅਸੀਂ ਨੇੜਲੇ ਇਲਾਕਿਆਂ ਦੇ ਆਪਾਂ ਰਹਿਣ ਵਾਲੇ ਹਾਂ, ਪਰ ਅਸਲ ਵਿੱਚ ਜਿਹੜਾ ਧਰਮਿੰਦਰ ਜੀ ਦੀ ਜਿਹੜੀ ਜਨਮ ਭੂਮੀ ਆ ਉਹਨੂੰ ਡਾਂਗੋ ਵਜੋਂ ਜਾਣਿਆ ਜਾਂਦਾ ਵੀ ਅਸਲ ਪਿੰਡ ਉਹਨਾਂ ਨੂੰ ਵੀ ਜਿਹੜਾ ਡਾਂਗੋ ਪਿੰਡ ਹੀ ਅਸਲ ਉਹਨਾਂ ਦੀ ਜਨਮ ਭੂਮੀ ਆ ਜਾਂ sahnewal ਜੀ?
ਜੀ ਪਿੰਡ ਦਾ ਉਹਨਾਂ ਦਾ ਡਾਂਗੋ ਆ, ਕਿਉਂਕਿ ਉਹਨਾਂ ਦੀ ਜ਼ਮੀਨ ਪਈ ਆ, ਪਰਿਵਾਰ ਆ ਇੱਥੇ ਸਾਰਾ ਉੱਪਰ ਸੀਗੇ, ਘਰੇ ਆਉਂਦੇ ਰਹੇ ਨੇ ਪਹਿਲਾਂ ਇੱਥੇ, ਤੇ ਉਹਦੇ ਬ੍ਰਦਰ ਅਜੀਤ ਸਿੰਘ ਉਹ ਇੱਥੇ ਵਿਆਹ ਸ਼ਾਦੀ ਦੇ ਆਉਂਦੇ ਰਹੇ ਨੇ ਸਾਰੇ ਤੇ ਧਰਮਿੰਦਰ, ਹਾਂਜੀ।
ਹੂੰ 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 ਧਰਮਿੰਦਰ ਜੀ ਦੇ।
ਤੇ ਉਸ ਤੋਂ ਬਾਅਦ ਪਿੰਡ ਦਾ ਡਾਂਗੋ ਆ, ਪਰ ਇਹ nasrali ਤਾਂ ਇਹਦੇ ਡਿਊਟੀ ਸੀ ਇਹਨਾਂ ਦੀ, ਉੱਥੇ ਟੀਚਰ ਸੀਗੇ ਹਾਂਜੀ, ਫਾਦਰ ਸਾਹਿਬ ਕੇ ਸਿੰਘ ਜੀ ਉਹ, ਹਾਂਜੀ, ਉਹ ਪੜ੍ਹਾ ਰਹੇ ਸੀ ਉੱਥੇ, ਉੱਥੇ ਇਹਨੇ ਰਹਿ ਸੀ, ਜਨਮ ਉੱਥੇ ਹੋਇਆ nasrali, ਹਾਂਜੀ।
ਇਹਦੇ ਫਾਦਰ ਜਦੋਂ ਇਹਨਾਂ ਦਾ ਜਨਮ ਹੋਇਆ। nasrali ਜੀ, ਠੀਕ ਹੈ ਜੀ।
ਨਾਨਕਿਆਂ ਦੇ ਪਿੰਡ ਧਾਂਦਰੇ ਨੇ ਕਿ ਉਸ ਤੋਂ ਬਾਅਦ ਚਲੇ ਗਏ ਨੇ ਇਹ sahnewal.
ਹਾਂਜੀ, sahnewal,
sahnewal ਇਹਨੇ ਬਦਲੀ ਹੋ ਗਈ, ਜਦ sahnewal ਦੀ ਬਦਲੀ ਹੋ ਗਈ, ਲੜਤੋਂ ਦੀ ਬਦਲੀ ਹੋ ਗਈ, ਵੱਧ ਟਾਈਮ ਰਹੇ sahnewal ਰਹੇ ਨੇ, ਹਾਂਜੀ।
sahnewal ਰਹੇ ਨੇ।
ਉਹ ਤੋਂ sahnewal ਤੋਂ ਬਾਅਦ ਉੱਥੇ ਟੀਚਰ ਸੀ, ਉਹ ਪੜ੍ਹਾਉਂਦੇ ਰਹੇ। ਧਰਮਿੰਦਰ ਜੀ ਜਵਾਨ ਹੋ ਗਏ, ਉਸ ਤੋਂ ਬਾਅਦ bollywood ਚਲੇ ਗਏ ਇਹ, ਤੇ ਬਠਿੰਡੇ ਆਪਣੇ ਚਲੇ ਗਏ, ਬੰਬੇ ਚਲੇ ਗਏ।
ਠੀਕ ਹੈ ਜੀ। ਹੂੰ
ਬੰਬੇ ਜਾਣ ਤੋਂ ਬਾਅਦ ਇਹ ਤੁਹਾਨੂੰ ਪਤਾ ਲੱਗਿਆ ਬਾਅਦ ਚ ਕਹਿੰਦੇ ਵੀ ਇਹ ਤਾਂ ਬਹੁਤ ਵੱਡੀ ਹਸਤੀ ਐਕਟਰ ਬਣ ਗਏ, ਤੇ ਹੁਣ ਤਾਂ ਇਹ ਪੂਰੀ ਦੁਨੀਆ 'ਤੇ ਮਸ਼ਹੂਰ ਸੀਗੇ ਧਰਮਿੰਦਰ ਜੀ ਤਾਂ, ਨਾਲ ਬੋਬੀ ਦਿਓਲ, ਸਨੀ ਦਿਓਲ, ਬਹੁਤ ਫੈਮਿਲੀ ਡਾਂਗੋ ਦਾ ਬਹੁਤ ਵੱਡਾ ਮਾਣ ਇਹਨਾਂ ਦਾ।
ਹੂੰ ਹੂੰ ਹੂੰ
ਪਰ ਅੱਜ ਸੁਣ ਕੇ ਦੁੱਖ ਲੱਗਿਆ, ਦੁਖਦਾਈ ਖਬਰ ਸੁਣੀ ਅੱਜ ਸਾਰੇ ਪਿੰਡ ਨੂੰ ਦੁੱਖ ਹੋਇਆ।
ਠੀਕ ਹੈ ਜੀ। ਇਹਨਾਂ ਦੀ ਇੱਥੇ ਕੋਈ ਜ਼ਮੀਨ ਜਾਂ ਪੁਸ਼ਤੈਨੀ ਜਗ੍ਹਾ ਵੀ ਹੈਗੀ ਜੀ?
ਬਿਲਕੁਲ ਜੀ, ਇਹਨਾਂ ਦੀ 2 ਕਿੱਲੇ ਜ਼ਮੀਨ ਸੀ ਇੱਥੇ ਧਰਮਿੰਦਰ ਜੀ, 1 ਕਰੋੜ ਤੇ ਕਿੱਲਾ ਹੀ ਕਿੱਲਾ ਹੱਟ ਪਿੰਡ ਦੇ ਵਿੱਚ ਸੀਗਾ ਤੇ ਇਹਦਾ ਮਕਾਨ ਸੀਗਾ ਇੱਥੇ।
ਹਾਂਜੀ ਹਾਂਜੀ ਹਾਂਜੀ।
ਤੇ ਧਰਮਿੰਦਰ ਜੀ ਚਚੇਰੇ ਭਰਾ ਸੰਗਾਰਾ ਸਿੰਘ ਨੂੰ 19 ਦੇ ਵਿੱਚ ਆਏ ਸੀ, ਉਹਨਾਂ ਨੂੰ 9 ਦੇ ਗਏ ਸੀ।
ਹੂੰ ਹੂੰ।
ਆਹ 19 ਚ ਉਹਨਾਂ 9 ਕਰਾ ਗਏ ਸੀਗੇ ਅੱਗੇ।
2019 ਚ। ਹਾਂਜੀ।
ਤੇ ਉਹਦਾ ਮਾਣ ਸੀ, ਉਹ ਜਿਹੀ ਜ਼ਮੀਨਾਂ ਹੈਗੀ ਹਲੇ ਵੀ ਉਹਨੇ ਜ਼ਮੀਨ ਹੈਗੀ ਹੈ ਇੱਥੇ।
ਹੂੰ ਹੂੰ ਹੂੰ।
ਹਾਂਜੀ, ਉਹਦੇ ਚਚੇਰੇ ਭਰਾ ਆਪਣੇ ਭਰਾ ਸੀਗੇ ਉਹਦੇ ਸੰਗਾਰਾ ਸਿੰਘ ਨੂੰ ਦੇ ਗਏ ਸੀਗੇ।
ਠੀਕ ਹੈ ਜੀ।
ਹੁਣ ਉਹਨਾਂ ਦੇ ਦਾਦੀ ਵੀ ਹੈਗੇ ਇੱਥੇ ਆਪਣੇ, ਸੌਰੀ, ਆਪਣੇ ਚਾਚੀ ਜੀ, ਚਾਚੀ ਜੀ ਨੇ ਪ੍ਰੀਤਮ ਕੌਰ ਜੀ, ਉਹ ਇੱਥੇ ਹਲੇ ਵੀ ਹੈਗੇ ਨੇ।
ਸਿੰਗਾਰਾ ਸਿੰਘ ਨੂੰ। ਚਾਚੀ। ਚਾਚੀ। ਹਾਂਜੀ ਹਾਂਜੀ। ਉਹ ਵੀ ਹੈਗੇ ਨੇ ਹਲੇ।
ਹਾਂਜੀ।
ਮਾਤਾ ਪ੍ਰੀਤਮ ਕੌਰ ਜੀ, ਜੋ ਕਿ 100 ਸਾਲ ਦੇ ਕਰੀਬ ਉਹਨਾਂ ਦੀ ਉਮਰ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਜੋ ਕਿ ਪਿੰਡ ਡਾਂਗੋਂ ਵਿਖੇ ਹੀ ਰਹਿੰਦੇ ਨੇ। 2013 ਵਿੱਚ ਜਦੋਂ ਉਹ ਆਏ ਸੀ ਤਾਂ ਇੱਥੇ ਹੀ ਉਹ ਪਿੰਡ ਦੀ ਸੱਥ ਵਿੱਚ ਆਪਣੀ ਚਾਚੀ ਜੀ ਪ੍ਰੀਤਮ ਕੌਰ ਜੀ ਨੂੰ ਗਲਵੱਕੜੀ 'ਚ ਲੈ ਕੇ ਮਿਲੇ ਸਨ ਤੇ ਆਪਣੇ ਇੱਥੇ ਹੀ ਇਸੇ ਹੀ ਘਰ ਵਿੱਚ ਉਹ ਇੱਥੇ ਆਏ ਸਨ। ਆਓ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਅੱਜ ਜਿਵੇਂ ਕਿ ਤੁਹਾਡਾ ਭਤੀਜਾ ਧਰਮਿੰਦਰ ਇਸ ਦੁਨੀਆ 'ਚ ਨਹੀਂ ਰਿਹਾ।
ਹਾਂ, ਬਹੁਤ ਜ਼ਿਆਦਾ ਬੋਲਿਆ ਨਹੀਂ ਜਾਂਦਾ।
ਬੋਲਿਆ ਨਹੀਂ ਜਾਂਦਾ
ਹਾਂ।
ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮਾਤਾ ਜੀ ਬੋਲਣ ਤੋਂ ਅਸਮਰੱਥ ਦਿਖਾਈ ਦੇ ਰਹੇ ਨੇ ਕਿਉਂਕਿ ਉਹਨਾਂ ਦਾ ਹਿਰਦਾ ਭਰਿਆ ਹੋਇਆ ਹੈ। ਕਦੇ ਗੱਲ ਹੋਈ ਹੈ ਮਾਤਾ ਜੀ ਫੋਨ ਤੇ?
ਉਹ ਜਦਾਂ ਨਾ ਮੇਰਾ ਮੁੰਡਾ ਮਰਿਆ ਛੋਟਾ।
ਸ਼ਿੰਗਾਰਾ ਸਿੰਘ ਜੀ?
ਹਾਂ, ਉਹ ਜਦਾਂ ਇੱਥੇ ਰਹਿੰਦਾ ਨਹੀਂ ਸੀ, ਉਹ ਫਾਰਮ 'ਤੇ ਰਹਿੰਦਾ ਸੀ।
ਹਾਂਜੀ ਹਾਂਜੀ। ਅੱਛਾ ਜੀ। ਧਰਮਿੰਦਰ?
ਹਾਂ, ਉਹ ਮੇਰੇ ਮੁੰਡੇ ਨੂੰ ਵੀ ਉੱਥੇ ਲੈ ਗਏ।
ਅੱਛਾ ਜੀ। ਅੱਛਾ, ਸ਼ਿੰਗਾਰਾ ਸਿੰਘ ਜੀ ਉੱਥੇ ਰਹਿੰਦੇ ਸੀ।
ਉਹ ਫਿਰ ਚਿੱਤਾ ਆਉਂਦਾ ਸੀ, ਉਹਨੂੰ ਮੋੜਦਾ ਸੀ ਰਫਲ ਨਾਲ, ਉਹ ਡਰ ਜਾਂਦੇ ਸੀ।
ਅੱਛਾ ਜੀ। ਅੱਛਾ ਜੀ।
ਆ ਤਾਂ ਉਹਦਾ sahnewal ਹੋਇਆ ਸੀ।
ਵਿਆਹ sahnewal ਹੋਇਆ ਸੀ?
ਹਾਂਜੀ।
ਜਿਹੜਾ ਬੱਚੇ
ਉਹ ਇਹ ਬੱਚੇ ਤਾਂ ਫਿਰ ਉੱਥੇ ਜਾ ਕੇ ਹੋਏ ਆ, ਇੱਕੋ ਹੀ ਸੀ ਸਨੀ।
ਸਨੀ।
ਇਹ ਸਨੀ ਇੱਥੇ ਸੀ।
sahnewal ਹੋਇਆ?
ਹਾਂ।
sahnewal ਹੋਇਆ ਸਨੀ।
ਹਾਂ, sahnewal ਜਦ ਵਿਆਹ ਹੋਇਆ ਅਸੀਂ ਗਏ ਆ ਸਾਰੇ ਬਈ ਆਏ ਆ, ਮੇਰੇ ਨੇੜੇ ਹੀ ਸੀਗਾ।
ਹੂੰ। ਨੇੜੇ ਸੀ।
ਹਾਂ।
ਹੂੰ।
ਫਿਰ ਉਦੋਂ ਬਾਅਦ ਸਨੀ ਹੋਇਆ ਇੱਥੇ, ਉਹਦਾ ਪਿਤਾ ਜੀ ਉਹ ਪੜ੍ਹਾਉਂਦਾ ਸੀ।
ਹੂੰ। ਕੇਵਲ ਕ੍ਰਿਸ਼ਨ।
ਹਾਂ, ਉਹ ਪੜ੍ਹਾਉਂਦਾ ਸੀ ਕੋਲੇ ਹੀ।
ਅੱਛਾ। ਹੂੰ।
ਅਤੇ ਉਹ ਪੌੜੀਆਂ ਟੱਪ ਕੇ ਸਕੂਲ ਸੀ।
ਅੱਛਾ, ਪੌੜੀ ਟੱਪ ਕੇ ਨਾਲ ਹੀ ਸੀ।
ਹਾਂ ਹਾਂ, ਨਾਲ ਹੀ।
ਹੂੰ।
ਅਤੇ ਉੱਥੇ ਪੜ੍ਹਾਉਂਦਾ ਰਿਹਾ।
ਮਾਤਾ ਜੀ, ਤੁਹਾਨੂੰ ਯਾਦ ਆ ਵੀ ਧਰਮਿੰਦਰ ਜੀ ਕਦੋਂ ਗਏ ਆ ਬੰਬੇ?
ਹੈ ਨਹੀਂ ਵੀ ਅੱਗੋਂ ਦੇ ਗਏ ਹੋਏ ਆ।
ਹੂੰ, ਅੱਗੋਂ ਦੇ ਗਏ।
ਬੰਬੇ ਤਾਂ ਅੱਗੋਂ ਦੇ ਗਏ ਹੋਏ ਆ।
ਅੱਗੋਂ ਦੇ ਗਏ।
ਹਾਂ, ਕਿ ਜੇ ਗਏ ਆ ਉੱਥੋਂ ਹੀ ਚਲਿਆ ਗਿਆ sahnewal ਤੋਂ ਹੀ।
ਠੀਕ ਹੈ। sahnewal ਤੋਂ ਹੀ? ਹੂੰ
ਸਾਨੂੰ ਹੁਣ ਕੀ ਪਤਾ, ਅਗਲਾ 100 ਨੌਕਰੀ ਕਰਦਾ ਆਪਦੀ, ਹੈ ਨਾ, ਬਈ ਸਾਨੂੰ ਤਾਂ ਇੰਨਾ ਪਤਾ ਹੀ ਨਹੀਂ ਸੀ।
ਹੂੰ ਹੂੰ ਹੂੰ।
ਇਹ
ਪਤਾ ਕਦੋਂ ਲੱਗਿਆ ਵੀ ਫਿਲਮੀ ਐਕਟਰ ਬਣ ਗਿਆ?
ਫਿਰ ਸਾਨੂੰ ਮੈਨੂੰ ਇੰਨਾ ਵੀ ਨਹੀਂ ਪਤਾ।
ਅੱਛਾ, ਫਿਲਮ ਫੁਲਮ ਕਦੇ ਦੇਖੀ ਹੈ ਉਹਦੀ ਕੋਈ?
ਹਾਂ, ਨਾ, ਮੈਂ ਨਹੀਂ ਦੇਖੀ ਵੀਰੇ।
ਦੇਖੀ ਨਹੀਂ ਹੈ ਨਾ।
ਨਹੀਂ ਨਹੀਂ।
ਹੂੰ।
ਅੱਗੇ
ਤੁਸੀਂ ਮਾਤਾ ਜੀ, ਤੁਹਾਡੇ ਯਾਦ ਆ ਵੀ ਕਿਹੜੇ ਸੰਨ ਚ ਬੰਬੇ ਗਏ ਸੀ?
ਮੈਨੂੰ ਆਪ ਦਾ ਨਹੀਂ ਯਾਦ।
ਗਏ ਜ਼ਰੂਰ ਉੱਥੇ?
ਹਾਂ, ਮੈਂ ਗਏ ਜ਼ਰੂਰ ਆ, ਮੈਂ ਰਹਿ ਕੇ ਆਈ 8-9 ਦਿਨ।
ਕਿੰਨਾ ਕੁ ਪਿਆਰ ਕਰਿਆ ਉਹਨਾਂ ਨੇ?
ਬਹੁਤ ਜ਼ਿਆਦਾ ਮੇਰਾ ਪਿਆਰ ਕੀਤਾ।
ਹਾਂ।
ਹਾਂ, ਤੇ ਉਹ ਦੂਜਾ ਸੀ ਜਿਹੜਾ ਉਹਦਾ ਵੱਡਾ ਭਾਈ, ਉਹਨੂੰ ਦਰੰਗ ਸੀਗਾ।
ਅੱਛਾ ਜੀ।
ਜਾਣੀ ਉਹ ਕਈ ਕਈ ਦਿਨ ਆ ਕੇ ਮਹੀਨਾ ਮਹੀਨਾ ਇੱਥੇ ਰਹਿ ਜਾਂਦਾ ਸੀ।
ਇੱਥੇ ਰਹਿ ਜਾਂਦੇ ਪਿੰਡ ਵਾਂਗੂ।
ਹਾਂ ਹਾਂ, ਡਾਂਗੋ। ਤੇ ਉਦੋਂ ਮੇਰੇ ਨਿਆਣੇ ਹੈ ਨਹੀਂ ਸੀ।
ਅੱਛਾ ਜੀ।
ਹਾਂ, ਉਹਨੇ ਕਰੀ ਜਾਣਾ, ਭਾਈ ਕੱਲੀ ਬੈਠੀ ਕਰਕੇ ਮੈਂ ਕੁੰਡਾ ਖੜਕਾਉਣਾ, ਕੱਪੜਾ ਲੈ ਲਾ ਉੱਤੇ। ਤੇ ਉਹ ਬਹੁਤ ਇੱਜ਼ਤ ਵਾਲੇ ਬੰਦੇ ਹਾਂ।
ਇੱਜ਼ਤ ਕਰਦੇ ਸੀ, ਇੱਜ਼ਤ ਵਾਲੇ ਬੰਦੇ ਸੀ।
ਮੈਂ ਆਖਿਆ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਮੈਂ ਤਾਂ ਕੁੰਡਾ ਖੜਕਦਾ ਹੀ ਸੁਣ ਲਿਆ ਸੀ।
ਹਾਂ, ਠੀਕ ਹੈ।
ਹਾਂ, ਫਿਰ ਉਹਨੇ ਰੋਟੀ ਖਾਣ ਆਉਂਦਾ ਸੀ ਘਰੇ ਤਾਂ, ਉਹ ਤਾਂ ਆਉਂਦਾ ਨਹੀਂ ਸੀ।
ਠੀਕ ਹੈ ਜੀ।
ਹਾਂ।
ਚਲੋ, ਜਿਵੇਂ 2013 ਚ ਇੱਥੇ ਸੱਥ ਚ ਆਏ ਸੀ ਤੁਸੀਂ, ਉਦੋਂ ਇੱਥੇ ਹਾਜ਼ਰ ਸੀ?
ਹਾਂ, ਇੱਥੇ ਸੀਗੇ ਜੀ।
ਕਿਹੋ ਜਿਹਾ ਮਾਹੌਲ ਸੀ ਉਦੋਂ ਇੱਥੇ?
ਪੂਰਾ ਵਧੀਆ ਮਾਹੌਲ ਸੀ।
ਅੱਛਾ, ਪਿੰਡ ਵਾਲੇ ਖੁਸ਼ ਸੀ ਪੂਰੇ?
ਪੂਰੇ ਖੁਸ਼ ਸੀ, ਬਹੁਤ ਇਕੱਠ ਹੋਇਆ ਸੀ ਇੱਥੇ।
ਅੱਛਾ ਜੀ। ਪਿੰਡ ਕਿੰਨਾ ਕੁ ਚਿਰ ਰਹੇ ਆ ਜੀ ਇੱਥੇ?
ਪਿੰਡ ਸਾਡੀ ਸੁਰਤ ਤਾਂ ਪਹਿਲਾਂ ਦੇ ਕਿਤੇ ਗਏ ਹੋਏ ਨੇ ਉਹ।
ਅੱਛਾ ਜੀ।
ਹਾਂ ਜੀ, ਪਹਿਲਾਂ sahnewal ਉਹਦਾ ਪਿਓ ਪੜ੍ਹਾਉਂਦਾ ਪੜ੍ਹਾਉਂਦਾ ਸੀਗਾ।
raikot ਸੀ, raikot ਜਾਣਾ ਸੀ ਇਹਨਾਂ ਦਾ।
ਪਹਿਲਾਂ raikot ਰਹੇ ਨੇ, ਉਸ ਤੋਂ ਬਾਅਦ sahnewal ਚਲੇ ਗਏ। ਬਸ ਮਤਲਬ ਫਿਰ sahnewal ਜ਼ਿਆਦਾ ਚਿਰ ਤਾਂ sahnewal ਹੀ ਰਹੇ ਨੇ।
ਜ਼ਿਆਦਾਤਰ sahnewal ਰਹੇ।
ਹਾਂ ਹਾਂ,
ਜਨਮ ਉਹਨਾਂ ਦਾ ਇਹੀ ਪਿੰਡ ਦਾ ਵਾ?
ਇਸੇ ਪਿੰਡ ਦੇ ਆ।
ਇਸੇ ਪਿੰਡ, ਜੱਦੀ ਪਿੰਡ ਉਹਨਾਂ ਦੇ ਹੀ?
ਹਾਂ ਹਾਂ, ਜੱਦੀ ਆ।
ਜੱਦੀ ਪਿੰਡ ਉਹਨਾਂ ਦੇ ਹੀ ਆ।
ਹੂੰ ਹੂੰ।
ਧਰਮਿੰਦਰ ਜੀ ਜਿਹੜੇ ਸੀ ਉਹ ਤੁਹਾਡੇ ਪਰਿਵਾਰ ਚੋਂ ਹੀ ਸੀ?
ਹਾਂਜੀ ਹਾਂਜੀ, ਸਾਡੇ ਦੋ ਘਰ ਸਾਡੇ, ਮੇਰਾ ਭਾਈ ਆ ਲੱਗਦਾ ਸੀ।
ਕੀ ਲੱਗਦੇ ਸੀ ਤੁਹਾਡੇ ਜੀ? ਤੁਹਾਡੇ ਭਾਈ ਲੱਗਦੇ ਸੀ?
ਹਾਂ।
ਜਿਵੇਂ ਕਿ ਅੱਜ ਉਹ ਇਸ ਦੁਨੀਆ ਤੇ ਨਹੀਂ ਨੇ, ਕਿਵੇਂ ਜਿਹਾ ਮਹਿਸੂਸ ਕਰਦੇ ਹੋ? ਦੁੱਖ ਤਾਂ
ਕਰਦੇ ਆ ਪੂਰਾ ਮਹਿਸੂਸ ਤਾਂ, ਨਾਮ ਬਹੁਤ ਬਹੁਤ ਮਸ਼ਹੂਰ ਸੀ, ਸਾਰੀ ਦੁਨੀਆ 'ਚ ਮਸ਼ਹੂਰ ਸੀ।
ਨੋ ਮਸ਼ਹੂਰ ਸੀ। ਤੇ ਜਦੋਂ ਇੱਥੇ ਜਿਵੇਂ ਸੱਥ 'ਚ ਸਾਨੂੰ ਸਰਪੰਚ ਸਾਹਿਬ ਨੇ ਦੱਸਿਆ ਵੀ ਉਹ ਇੱਥੇ 2013 ਚ ਇੱਥੇ ਆਏ ਸੀ, ਹਨਾ ਜੀ?
ਬਹੁਤ ਖੁਸ਼ ਸੀ, ਜੱਫੀ ਪਾ ਕੇ ਜੱਫੀ ਪਾ ਕੇ ਮਿਲਿਆ ਸੀ।
ਤੁਸੀਂ ਇੱਥੇ ਮੌਜੂਦ ਸੀ ਉਦੋਂ? ਅੱਛਾ।
ਜਦ ਹੀ ਉਹ ਡਾਂਗੋ ਦੇ ਵਿੱਚ ਆਏ ਤੇ ਲੋਕੀ ਦਰਾਂ 'ਚ ਖੇਡਾਂ ਗੇਟਾਂ ਕਿਵੇਂ ਸਵਾਗਤ ਕਰਦਾ ਕਿਸੇ ਦਾ ਹੀ ਐਂ ਕੀਤਾ ਸਵਾਗਤ ਉਹਦਾ, ਇੰਨਾ ਕੁ ਖੁਸ਼ ਹੋਏ ਉਹ ਆਪਦੇ ਆਪ ਨੂੰ ਮਹਿਸੂਸ ਕੀਤਾ ਨੇ ਵੀ ਆਪਦੀ ਮੈਂ ਜਨਮੀ ਭੂਮੀ ਤੇ ਆ ਗਿਆ, ਕਿਉਂਕਿ ਉਹਨਾਂ ਨੂੰ ਇੰਨਾ ਕੁ ਚਾਅ ਸੀ, ਪਰ ਲੇਟ ਬਹੁਤ ਸੀ। ਉਹ ਆਪ ਕਹਿ ਰਹੇ ਸੀ ਵੀ ਮੈਨੂੰ ਪਿੰਡ ਵਾਲੇ ਗਲੇ ਲਗਾਉਣਗੇ ਜਾਂ ਨਹੀਂ ਲਗਾਉਣਗੇ।
ਜਾਣੀ ਕਿ ਉਹਨਾਂ ਦੇ ਮਨ 'ਚ ਇਹ ਸੀ ਵੀ ਮੈਂ ਇੱਕ ਤਰ੍ਹਾਂ ਦਾ ਗਲਤੀ ਕਰੀ ਆ ਜਿਹੜਾ ਇੰਨਾ ਚਿਰ ਪਿੰਡ ਨਹੀਂ ਗਿਆ।
ਗਲਤ ਪਿੰਡ ਨਹੀਂ ਗਿਆ ਤੇ ਇਹਨੇ ਮਨ ਸੀ।
ਹਾਂ, ਇਹ ਸੀ ਉਹਦੇ ਮਨ 'ਚ।
ਜਦ ਅਸੀਂ ਪਿੰਡ ਬੁਲਾਇਆ, ਇੱਥੇ ਪੁੱਛੋ ਇਕੱਠ ਇੰਨਾ ਕੁ ਜ਼ਿਆਦਾ ਇਕੱਠ ਹੋ ਗਿਆ ਸੀ, ਸਾਡੇ ਤੋਂ ਕੰਟਰੋਲ ਨਹੀਂ ਹੋਇਆ।
ਜਿੱਥੇ ਕਿ ਧਰਮਿੰਦਰ ਜੀ 2013 'ਚ ਆਪਣੇ ਪਿੰਡ ਜੱਦੀ ਪਿੰਡ ਡਾਂਗੋਂ ਆਏ ਸੀ, ਜਿੱਥੇ ਆ ਕੇ ਬੇਹੱਦ ਭਾਵੁਕ ਹੋ ਗਏ ਸਨ, ਕਿਉਂਕਿ ਉਹ ਆਪਣੀ ਇੱਕ ਗਲਤੀ ਮੰਨਦੇ ਸਨ ਵੀ ਉਹ ਸੁਪਰਸਟਾਰ ਮੰਨ ਲਓ ਫਿਲਮੀ ਦੁਨੀਆ ਜਾਣ ਤੋਂ ਬਾਅਦ ਮੁੜ ਕੇ ਇਸ ਪਿੰਡ ਵਿੱਚ ਨਹੀਂ ਆਏ। ਉਹ ਆਉਣ ਮੌਕੇ ਵੀ ਇਹ ਮਹਿਸੂਸ ਕਰਦੇ ਸਨ ਵੀ ਮੈਨੂੰ ਪਿੰਡ ਵਾਲੇ ਮਾਫ ਕਰਨਗੇ ਕਿ ਨਹੀਂ ਕਰਨਗੇ। ਪਰ 2013 'ਚ ਜਦੋਂ ਇਸ ਸੱਥ 'ਤੇ ਧਰਮਿੰਦਰ ਜੀ ਪਹੁੰਚੇ ਤਾਂ ਬੇਹੱਦ ਮੇਲੇ ਵਰਗਾ ਮਾਹੌਲ ਸੀ। ਲੋਕਾਂ ਨੇ ਉਹਨਾਂ ਨੂੰ ਆਪਣੀ ਪਲਕਾਂ ਤੇ ਬਿਠਾਇਆ ਤੇ ਉਹਨਾਂ ਨੂੰ ਜੀ ਆਇਆਂ ਕਿਹਾ। ਇੱਥੋਂ ਤੱਕ ਕਿ ਪਿੰਡ ਦੇ ਲੋਕਾਂ ਦੇ ਰਿਸ਼ਤੇਦਾਰ ਵੀ ਇੱਥੇ ਸੱਦੇ ਹੋਏ ਸਨ ਕਿ ਵੀ ਅੱਜ ਇਸ ਪਿੰਡ ਦਾ ਪੁੱਤ ਧਰਮਿੰਦਰ ਆਪਣੇ ਪਿੰਡ ਡਾਂਗੋਂ ਆ ਰਿਹਾ, ਤੇ ਲੋਕਾਂ ਵੱਲੋਂ ਉਹਨਾਂ ਨੂੰ ਆਪਣੇ ਹੱਥੀਂ ਚੱਕਿਆ ਗਿਆ ਤੇ ਬੇਹੱਦ ਪਿਆਰ ਦਿੱਤਾ ਗਿਆ। ਤੇ ਇੰਨਾ ਜ਼ਿਆਦਾ ਇਕੱਠ ਇਸ ਸਾਤੇ ਸੀ ਕਿ ਧਰਮਿੰਦਰ ਜੀ ਇਹ ਪਿਆਰ ਤੇ ਸਤਿਕਾਰ ਦੇਖ ਕੇ ਆਪਣੀ ਅੱਖਾਂ ਵਿੱਚ ਹੰਝੂ ਆ ਗਏ ਤੇ ਆਪਣੇ ਪਿੰਡ ਦੇ ਕੁਝ ਸਾਥੀਆਂ ਨੂੰ ਗਲੇ ਮਿਲੇ। ਇੱਥੋਂ ਤੱਕ ਕਿ ਆਪਣੀ ਚਾਚੀ ਪ੍ਰੀਤਮ ਕੌਰ ਜੀ ਨੂੰ ਗਲਵੱਕੜੀ 'ਚ ਲਿਆ ਤੇ ਆਪਣੇ ਚਚੇਰੇ ਭਰਾਵਾਂ ਤੇ ਹੋਰਨਾਂ ਪਰਿਵਾਰਕ ਮੈਂਬਰਾਂ ਨੂੰ ਘਰੇ ਮਿਲਣ ਗਏ। raikot ਤੋਂ ਜਗਪਾਲ ਸਿੰਘ ਸਿਵੀਆਂ, PTC news.